ਬਾਈ ਜੀ, 27 ਤਰੀਕ ਦੀ ਜੋ ਆਹ ਘਟਨਾ ਵਾਪਰੀ ਹੈ ਮਲੋਟ ਵਿਖੇ, ਤੇ ਇਹ ਤੁਹਾਡਾ ਦੱਸ ਰਹੇ ਬ੍ਰਦਰ ਸੀਗਾ, ਇਹਦੇ ਬਾਰੇ ਜਾਣਕਾਰੀ ਦਿਓ ਜੀ ਥੋੜ੍ਹੀ ਜੀ।
ਮੇਰਾ ਬ੍ਰਦਰ ਲਵਪ੍ਰੀਤ ਸਿੰਘ ਸਨ of Bhajan Singh.
ਠੀਕ, ਕਿਹੜੇ ਜ਼ਿਲ੍ਹੇ ਦੇ ਹੈਗੇ ਜੀ? ਕਿਹੜਾ ਪਿੰਡ ਹੈਗਾ? ਪੂਰੀ ਜਾਣਕਾਰੀ ਦਿਓ ਪ੍ਰੋਪਰ।
ਪਿੰਡ ਆਨੰਦਗੜ੍ਹ ਹੈ ਜੀ।
ਹਾਂਜੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਅੱਛਾ ਜੀ, ਤੇ ਕਿੱਥੇ ਜਾ ਰਹੇ ਸੀਗੇ ਜੀ?
ਇਹ ਆਪਦੀ ਪੜ੍ਹਾਈ ਦੇ ਰਿਗਾਰਡਿੰਗ ਕਿਤੇ ਜਾ ਰਹੇ ਸੀਗੇ, ਉਹਦਾ ਕੰਮ ਹੀ ਕਰਨ ਜਾ ਰਹੇ ਸੀ ਮਲੋਟ ਹੀ।
ਠੀਕ, ਇੱਕ ਮੁੰਡਾ ਨਾਲ ਹੋਰ ਵੀ ਸੀਗਾ ਨੌਜਵਾਨ ਇਹਦੇ ਨਾਲ?
ਹਾਂਜੀ, ਉਹ ਸਟੂਡੈਂਟ ਇਹਦਾ ਹਮ ਸਾਥੀ ਹੈ ਜਿਹੜਾ, ਉਹਦੇ ਨਾਲ ਹੀ ਪੜ੍ਹਦਾ, ਈਟੀਟੀ ਕਰਦਾ।
ਠੀਕ, ਕਿਹੜੇ ਪਿੰਡ ਤੋਂ ਸੀ ਜੀ?
ਭੰਗ ਚੜੀ ਤੋਂ ਜੀ।
ਭੰਗ ਚੜੀ ਤੋਂ। ਤੁਹਾਡਾ ਬ੍ਰਦਰ ਜੀ ਕਿਹੜੇ ਪਿੰਡ ਜੀ ਤੁਹਾਡਾ?
ਮੇਰਾ ਆਨੰਦਗੜ੍ਹ ਜੀ।
ਆਨੰਦਗੜ੍ਹ ਜੀ। ਅੱਛਾ, ਤੇ ਜਾ ਰਹੇ ਸੀ ਰਸਤੇ ਦੇ ਵਿੱਚ?
ਹਾਂਜੀ, ਰਸਤੇ ਵਿੱਚ ਇੱਕ ਜਾ ਰਹੇ ਸੀ ਕਿਸੇ ਆਪਦੇ ਸਕੂਲ ਦੇ ਰਿਗਾਰਡਿੰਗ।
ਠੀਕ ਹੈ ਜੀ।
ਤੇ ਉਹ ਰਸਤੇ ਵਿੱਚ ਜਦੋਂ ਜਾ ਰਹੇ ਸੀਗੇ ਤਾਂ ਇੱਕ ਤੇਜ਼ ਰਫ਼ਤਾਰ ਬਰੇਜ਼ਾ ਗੱਡੀ ਆਉਂਦੀ ਹੈ ਜੀ।
ਠੀਕ ਹੈ ਜੀ।
ਜੋ ਅਰਸ਼ਦੀਪ ਸਿੰਘ ਦੇ ਨਾਮ ਤੇ ਰਜਿਸਟਰ ਆ।
ਹਾਂ, ਤੇ ਠੀਕ ਹੈ।
ਪਿੰਡ ਹੈਗਾ ਪੰਜਾਵਾ, ਪਿੰਡ ਪੰਜਾਵਾ ਦੀ ਗੱਡੀ ਹੈ ਜੀ।
ਪੰਜਾਵਾ।
ਹਲਕਾ ਡੱਬ।
ਹਲਕਾ ਡੱਬਵਾਲੀ।
ਲੰਬੀ ਹਲਕਾ, ਠੀਕ, ਲੰਬੀ ਹਲਕੇ ਤੋਂ।
ਹਾਂਜੀ, ਤੇ ਉਹ ਤੇਜ਼ ਰਫ਼ਤਾਰ ਆਈ, ਉਸ ਬੰਦੇ ਤੋਂ ਕੰਟਰੋਲ ਨਹੀਂ ਹੋਈ ਤੇ ਰੋਂਗ ਸਾਈਡ ਆ ਕੇ ਜੋ ਲਵਪ੍ਰੀਤ ਸਿੰਘ ਤੇ ਅਰਸ਼ਦੀਪ, ਰਾਜਵਿੰਦਰ ਸਿੰਘ ਦਾ ਮੋਟਰਸਾਈਕਲ ਸੀ, ਉਹਨੂੰ ਹਿੱਟ ਕੀਤਾ ਜੀ।
ਠੀਕ ਹੈ ਜੀ।
ਇਸ ਹਿੱਟ ਦੇ ਦੌਰਾਨ ਰਾਜਵਿੰਦਰ ਸਿੰਘ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਤੇ ਲਵਪ੍ਰੀਤ ਸਿੰਘ ਨੂੰ ਰੈਫਰ ਕੀਤਾ ਜਾਂਦਾ ਏਮਸ ਦੇ ਵਿੱਚ ਹੀ।
ਠੀਕ ਹੈ ਜੀ।
ਜਿਸ ਦੀ ਰਸਤੇ ਦੇ ਵਿੱਚ ਡੈਥ ਹੋ ਜਾਂਦੀ ਹੈ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ? ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਦੇਖੋ ਦੋਨੇ ਬ੍ਰਦਰ ਹੀ ਸੀ ਮੇਰੇ, ਚਲੋ ਪੜ੍ਹ ਰਹੇ ਸੀ ਵਧੀਆ, ਕੱਲ੍ਹ ਨੂੰ ਨੌਕਰੀਆਂ ਵੀ ਲੱਗਣੀਆਂ ਸੀਗੀਆਂ ਜੀ।
ਤੇ ਮੰਨ ਕੇ ਚੱਲੋ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ। ਪਹਿਲੀ ਗੱਲ ਤਾਂ ਉਹ ਜਿਹੜੇ ਬੰਦੇ ਨੇ ਹਿੱਟ ਕੀਤੀ ਹੈ ਗੱਡੀ, ਉਹ ਸਾਡੇ ਸਾਹਮਣੇ ਹਜੇ ਤੱਕ ਨਾ ਆਇਆ ਜੀ, ਨਾ ਸਾਡੇ ਨਾਲ ਹਜੇ ਤੱਕ ਉਹਨਾਂ ਨੇ ਕੰਟੈਕਟ ਕੀਤਾ ਜੀ।
ਠੀਕ ਹੈ ਜੀ।
ਨਾ ਹੀ ਸਾਡੇ ਨੇ ਕਿਸੇ ਪੁਲਿਸ ਵਾਲੇ ਨੇ ਬਿਆਨ ਲਿਆ ਜੀ ਸਾਡੇ ਤੋਂ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ, ਕੱਲ ਜਿਹੜਾ ਸੰਸਕਾਰ ਤੁਹਾਡੇ ਮੁੰਡੇ ਦਾ ਹੋਇਆ, ਜਾਣ ਲੱਗੇ ਇੱਥੇ ਮਲੋਟ ਵਿਖੇ ਜਿਹੜਾ ਐਕਸੀਡੈਂਟ ਨਾਲ ਕਹਿੰਦੇ ਹਾਦਸਾ ਵਾਪਰਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਾਡੇ ਜੀ ਬੱਚੇ ਈਟੀਟੀ ਕਰ ਰਹੇ ਸੀਗੇ।
ਠੀਕ ਹੈ ਜੀ।
ਤੇ ਉਹ ਸਕੂਲ ਦੇ ਕੋਈ ਉਹਨਾਂ ਦਾ ਸਕੂਲ ਵੱਲੋਂ ਜੋ ਡਿਊਟੀ ਲਾਈ ਗਈ ਸੀਗੀ।
ਠੀਕ ਹੈ ਜੀ।
ਤੇ ਉਹ ਜਾ ਰਹੇ ਸੀ, ਮਲੋਟ ਨੂੰ ਜਾ ਰਹੇ ਸੀ, ਉਹਨਾਂ ਦੀ ਡਿਊਟੀ ਡਬਲ ਹੀ।
ਠੀਕ ਹੈ ਜੀ।
ਮਲਕੋ ਕੀ ਲੱਗੀ ਸੀਗੀ। ਉਹ ਰਸਤੇ ਦੇ ਵਿੱਚ ਪਿੰਡ ਕਰਾਈ ਵਾਲੇ ਨੂੰ ਸੜਕ ਮੁੜਦੀ ਹੈ ਜੀ।
ਠੀਕ ਹੈ ਜੀ।
ਉੱਥੇ ਇੱਕ ਬਰੀਜਾ ਗੱਡੀ ਆਈ ਹੈ ਜੀ।
ਠੀਕ ਹੈ ਜੀ।
ਬਹੁਤ ਤੇਜ਼ ਰਫ਼ਤਾਰ ਨਾਲ ਉਹਨੇ ਰੋਂਗ ਸਾਈਡ ਤੋਂ ਹੋ ਕੇ ਜੀ ਸਾਡੇ ਬੱਚਿਆਂ ਨੂੰ ਬੜੀ ਟੱਕਰ ਮਾਰੀ ਆ। ਟੱਕਰ ਮਾਰ ਕੇ ਤੇ ਉਹਨਾਂ ਦੀ ਮੌਕੇ ਤੇ ਇੱਕ ਤੇ ਮੇਰੇ ਰਾਜਵਿੰਦਰ ਸਿੰਘ ਬੇਟੇ ਦੀ ਡੈਥ ਹੋ ਜਾਂਦੀ ਹੈ।
ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ? ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ? ਇੱਥੋਂ ਦੇ ਵਿਧਾਇਕ ਹੈਗੇ, ਉਹਨਾਂ ਤੋਂ ਕੀ ਮੰਗ ਕਰਦੇ ਹੋ? ਤੇ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ, ਸਾਨੂੰ ਤਾਂ ਸਾਡੇ ਬੱਚਿਆਂ ਦਾ ਇਨਸਾਫ ਮਿਲੇ ਜੀ।
ਠੀਕ ਹੈ ਜੀ।
ਜੋ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਸੀ ਕੱਲ੍ਹ ਨੂੰ, ਉਹਨਾਂ ਦਾ ਉਹ ਜਿਹੜਾ ਸਾਡਾ ਅੱਜ ਘਾਟਾ ਪਿਆ ਜੀ।
ਆ ਬਹੁਤ ਵੱਡਾ ਤੁਹਾਡਾ ਪਰਿਵਾਰ ਨੂੰ, ਦੋਨਾਂ ਨੂੰ, ਪਰਿਵਾਰਾਂ ਨੂੰ ਬਹੁਤ ਵੱਡਾ ਘਾਟਾ ਜਿਹੜਾ ਪਿਆ।
ਹਾਂਜੀ, ਹਾਂਜੀ।
ਇਹ ਪਰਮਾਤਮਾ ਵੀ ਨਹੀਂ ਪੂਰਾ ਕਰ ਸਕਦਾ।
ਹਾਂਜੀ, ਹਾਂਜੀ। ਹਾਂ।
ਸਾਡੀ ਤਾਂ ਇਹੀ ਮੰਗ ਹੈ ਜੀ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਦੇਵੇ ਜੀ।
ਉਸ ਬੰਦਿਆਂ ਨੂੰ ਬਸ ਕੁਝ ਵੀ ਕਹਿ ਲਓ ਜੀ, ਹਨਾ ਜੀ, ਤੁਸੀਂ ਸਾਡੇ ਤੋਂ ਸਿਆਣੇ ਹੋ, ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਸਾਡੇ ਦੋ ਭਰਾ ਗਏ ਆ, ਬਸ ਉਹਨਾਂ ਨੂੰ ਇਨਸਾਫ ਮਿਲੇ ਜੀ।